ਤੁਸੀਂ ਮੁੰਡੇ ਨੂੰ ਪੇਸ਼ ਕਰਾਉਣਾ ਕਿ ਨਹੀਂ ਕਰਾਉਣਾ? ਕਿੰਨੇ ਗੇੜੇ ਮੈਂ ਤੁਹਾਡੇ ਘਰੇ ਲਾ ਗਿਆ।
ਕਰਾ ਦਿਆਂਗੇ ਪੇਸ਼ ਜਦੋਂ ਆ ਗਿਆ ਘਰੇ।
ਮਾਤਾ, ਜ਼ਿਆਦਾ ਉੱਚੀ ਨਾ ਬੋਲੋ ਮੇਰੇ ਨਾਲ।
ਮੈਂ ਮੇਰਾ ਬੋਲ ਇੱਛੀ ਆ।
ਬੋਲ ਹੀ ਉੱਚੀ ਆ।
ਹਾਂ।
ਜਦੋਂ ਮੈਂ ਘਰੇ ਆਉਣਾ ਬਹਾਨੇ ਲਾਉਂਦੇ ਜੇ।
ਅਸੀਂ ਬਹਾਨੇ ਨੀ ਲਾਉਂਦੇ, ਪੇਸ਼ ਕਰਾ ਦੇ, ਕੋਈ ਬਹਾਨੇ ਨੀ ਲਾਉਂਦੇ।
ਸਾਹਿਬ ਜੀ, ਬਾਪੂ ਦੇ ਮਰਨ ਤੋਂ ਬਾਅਦ ਸਾਡਾ ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ। ਅਸੀਂ ਤਾਂ ਪਹਿਲਾਂ ਹੀ ਉਹਦਾ ਨੋਟਿਸ ਕਢਵਾਇਆ ਹੋਇਆ ਬੇਦਖਲੀ ਦਾ।
ਅੱਛਾ ਜੀ, ਹੁਣ ਤੁਸੀਂ ਉਹਦਾ ਬੇਦਖਲੀ ਦਾ ਨੋਟਿਸ ਕਢਵਾਤਾ ਹੈ। ਜਿਹੜਾ ਐਡਾ ਘਰ ਬਣਾਇਆ ਉਹ ਤੋਂ ਪੈਸੇ ਖਾ ਖਾ ਕੇ। ਕੀ ਕੰਮ ਕਰਦਾ ਤੂੰ?
ਮੈਂ ਆਟੋ ਚਲਾਉਣਾ ਜੀ।
ਅੱਛਾ, ਆਟੋ ਚਲਾ ਕੇ ਐਡੇ ਘਰ ਬਣ ਸਕਦੇ ਆ, ਲਾ ਕੇ ਦੋ ਸੌ ਢਾਈ ਸੌ ਰੁਪਈਆ, ਤੇ ਅਸੀਂ ਬੇਦਖਲੀ ਦਾ ਨੋਟਿਸ ਕਢਾਇਆ। ਮੁੰਡੇ ਨੂੰ ਪੇਸ਼ ਕਰਾ ਦਿਓ, ਨਹੀਂ ਤਾਂ ਮੈਂ ਸਾਰੇ ਟੱਬਰ ਨੂੰ ਕੱਲੇ ਕੱਲੇ ਨੂੰ ਘੜੀਸੂ ਲਿਜਾ ਕੇ।
ਇਹ ਮੇਰੀ ਰਾਤ ਦਿਨ ਦੀ ਕਮਾਈ ਹੈ ਜੀ, ਮੈਂ ਮਿਹਨਤ ਕਰਕੇ ਬਣਾਇਆ ਸਾਰਾ ਕੁਝ।
ਮੈਨੂੰ ਪਤਾ ਜਿਹੜੀ ਤੂੰ ਕਮਾਈ ਕਰਦਾ।
ਸਰ, ਤੁਸੀਂ ਐਵੇਂ ਕਿਵੇਂ ਸਾਡੇ ਤੇ ਇਲਜ਼ਾਮ ਲਾ ਸਕਦੇ ਹੋ? ਜਦੋਂ ਅਸੀਂ ਕਹੀ ਜਾਂਦੇ ਆ ਉਹ ਨਹੀਂ ਆਂਦਾ ਤੇ ਨਹੀਂ ਆਂਦਾ।
ਤੂੰ
ਨਹੀਂ ਆਂਦਾ ਤੇ ਨਹੀਂ ਆਂਦਾ।
ਤੂੰ ਚੁੱਪ ਕਰ ਗੁੱਡਿਆ, ਮੈਂ ਕਰਦਾ ਗੱਲ।
ਕੁੜੀਏ, ਤੂੰ ਦੱਸ ਦੇ ਸੱਚ ਸੱਚ, ਆਉਂਦਾ ਇੱਥੇ?
ਕੀ ਸੱਚ ਦੱਸਾਂ ਮੈਂ? ਆਂਦਾ ਹੀ ਨਹੀਂ ਵੀਰਾ ਜਦੋਂ।
ਮੈਂ ਲੇਡੀ ਪੁਲਿਸ ਲੈ ਕੇ ਆ ਜਾਣਾ, ਨਾਲ ਬੇਬੇ ਤੈਨੂੰ ਤੇ ਨਾਲ ਕੁੜੀ ਨੂੰ ਘੜੀਸੂੰਗਾ ਮੈਂ ਥਾਣੇ 'ਚ।
ਮੈਨੂੰ
ਕਰਵਾ ਦਿਆਂਗੇ ਜੀ ਪੇਸ਼, ਲੱਭਦੇ ਆ ਉਹਨੂੰ ਅਸੀਂ। ਤੁਸੀਂ ਇੰਨਾ ਗਰਮ ਨਾ ਹੋਵੋ,
ਗਰਮ ਨਾ ਹੋਈਏ ਤੇ ਹੋਰ ਕੀ ਕਰੀਏ? ਸਾਨੂੰ ਉੱਪਰੋਂ ਪ੍ਰੈਸ਼ਰ ਆ। ਤੁਹਾਡੇ ਭਰਾ ਨੇ ਬਹੁਤ ਗੰਦ ਪਾਇਆ ਹੈ। ਤਨ
ਅਸੀਂ ਕਰਦੇ ਆ ਕੁਛ ਜੀ।
ਕਰਦੇ ਆ ਕੁਝ ਲੋਕਾਂ ਤੋਂ ਫਰੌਤੀਆਂ ਮੰਗਦਾ, ਫਰੌਤੀਆਂ ਫਰੌਤੀਆਂ ਦਾ ਹੀ ਇਹ ਘਰ ਬਣਿਆ ਹੈ। ਘਰ ਐਵੇਂ ਨਹੀਂ ਬਣਦੇ। ਕੁੜੀਏ, ਅਜੇ ਵੀ ਸੱਚ ਸੱਚ ਬੋਲ ਪੋ, ਸਮਾਂ ਹੈਗਾ ਤੁਹਾਡੇ ਕੋਲ। ਇਹ ਨਾ ਹੋਵੇ ਸਾਨੂੰ ਦੂਸਰਾ ਕਦਮ ਚੁੱਕਣਾ ਪਵੇ। ਮੈਂ ਉਹਦੀ ਥਾਂ ਤੇ ਨਾ ਤੈਨੂੰ ਲਿਜਾ ਕੇ ਠੋਕੂੰਗਾ, ਜ਼ਿੰਦਗੀ ਭਰ ਜੇਲ੍ਹ ਚ ਸੜਦਾ ਰਵੇਂਗਾ।
ਨਹੀਂ ਨਹੀਂ ਜੀ, ਮੇਰਾ ਕੀ ਗੁਨਾਹ ਜੀ?
ਐਵੇਂ ਕਿਵੇਂ ਠੋਕ ਦੋਗੇ ਕਿਸੇ ਨੂੰ ਵੀ?
ਇਹਨੂੰ ਠੋਕ ਦਵਾਂ?
ਅਹ ਜਿਹਨੇ ਗਲਤੀ ਕੀਤੀ ਉਹਨੂੰ ਲੱਭੋ ਤੁਸੀਂ। ਜਦੋਂ ਅਸੀਂ ਕਹਿ ਰਹੇ ਇੱਥੇ ਆਂਦਾ ਹੀ ਨਹੀਂ, ਇਹ ਇੱਥੇ ਕੀ ਕਰਨ ਆਏ ਹੋ ਤੁਸੀਂ? ਹਾਂ, ਤੁਸੀਂ ਬਾਹਰ ਜਾ ਕੇ ਲੱਭੋ ਜਿੱਥੋਂ ਲੱਭਦਾ ਤੁਹਾਨੂੰ।
ਅੱਛਾ ਜੀ, ਬਾਹਰ ਜਾ ਕੇ ਲੱਭੀਏ।
ਚੁੱਪ ਕਰ ਭੈਣੇ, ਮੈਂ ਕਰਦਾ ਗੱਲ।
ਪੈਰ ਤੋਂ ਮੁੱਕਰੀ ਜਾਂਦੇ ਆ।
ਜਿੱਥੋਂ ਮਰਜ਼ੀ ਲੱਭ ਲਓ, ਜੇ ਘਰੇ ਆ ਗਿਆ ਤਾਂ ਪੇਸ਼ ਕਰਾ ਦਿਆਂਗੇ। ਜਿੱਥੋਂ ਮਰਜ਼ੀ ਲੱਭੋ, ਸਾਨੂੰ ਨਹੀਂ ਲੱਭਦਾ।
ਅੱਛਾ ਜੀ, ਜਦੋਂ ਪੁਲਿਸ ਲੱਭਣ ਤੇ ਆ ਜੇ ਨਾ, ਲੱਭ ਵੀ ਲਊਗੀ।
ਬੇਦਖਲਾ ਸਾਡੇ ਘਰੇ ਨਹੀਂ ਆਉਂਦਾ। ਲੱਭ ਵੀ ਲੈਂਦੀ ਆ।
ਤੇ ਜੇ ਮੈਨੂੰ ਪਤਾ ਲੱਗ ਗਿਆ ਨਾ ਤੁਹਾਡੇ ਘਰੇ ਉਹਦਾ ਆਉਣ ਜਾਣ ਹੈਗਾ ਅਜੇ ਵੀ, ਫੇਰ ਤੁਸੀਂ ਹਿਸਾਬ ਲਾ ਲਿਆ ਜੇ ਆਪਦਾ।
ਸਾਡੇ ਘਰੇ ਕੋਈ ਆਉਣ ਜਾਣ ਨਹੀਂ।
ਨਹੀਂ, ਸਾਡੇ ਘਰੇ ਉਹਨਾਂ ਦਾ ਕੋਈ ਆਉਣ ਜਾਣ ਨਹੀਂ ਹੈਗਾ ਜੀ।
ਮੇਰੀ ਤੁਹਾਨੂੰ ਲਾਸਟ ਵਾਰ ਨਹੀਂ ਗਿਆ, ਮੁੰਡੇ ਨੂੰ ਪੇਸ਼ ਕਰਾ ਦਿਓ, ਨਹੀਂ ਤੇ ਸਾਰੇ ਟੱਬਰ ਦਾ ਬੁਰਾ ਹਾਲ ਕਰੂੰਗਾ।
ਕਰਵਾ ਦਿਆਂਗੇ ਜੀ।
ਤੁਸੀਂ ਇਹ ਲੱਭ ਲਓ ਜਿੱਥੇ ਹੈਗਾ, ਨਾ ਘਰੇ ਆਉਂਦਾ ਵਾ।
ਨਹੀਂ ਮੈਂ ਤਾਂ ਰੁਕ ਜਾ ਯਾਰ।
ਕੋਈ ਨਹੀਂ ਮਾਤਾ, ਅਸੀਂ ਵੀ ਲੱਭਦੇ ਹੀ ਪਏ ਆ।
ਲੱਭ ਲਓ। ਪੁਲਿਸ ਲੱਭਣ ਤੇ ਆਵੇ, ਸਾਰਾ ਕੁਛ ਹੀ ਕਰ ਲੈਂਦੀ ਆ। ਸਾਨੂੰ ਤਾਂ ਫੋਕੀਆਂ ਧਮਕੀਆਂ ਦਿੰਦੇ ਆ।
ਕੋਈ ਨਹੀਂ ਮਾਤਾ, ਲੱਭ ਲਾਂਗੇ।
ਲੱਭੋ ਫਿਰ।
ਭੈਣੇ।